ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਵੱਲੋਂ ਅੱਜ ਪਟਿਆਲਾ ਰਾਜਪੁਰਾ ਰੋਡ ਉੱਤੇ ਆਪਰੇਸ਼ਨ ਪ੍ਰਹਾਰ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਪੁਲਿਸ ਵੱਲੋਂ ਪਿਛਲੇ ਆਪਰੇਸ਼ਨ ਪ੍ਰਹਾਰ ਦੌਰਾਨ 150 ਤੋਂ ਵੱਧ ਪੇਸ਼ਾਵਰ ਅਪਰਾਧੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਰਹੀ। ਉੱਥੇ ਹੀ ਦੇਰ ਰਾਤ ਤੋਂ ਪਟਿਆਲਾ ਪੁਲਿਸ ਵੱਲੋਂ ਹੀ ਅਲੱਗ-ਅਲੱਗ ਥਾਣਿਆਂ ਦੇ ਵਿੱਚ ਦੋ ਤੋਂ ਤਿੰਨ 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 ਦੀਆਂ ਟੀਮਾਂ ਬਣਾ ਕੇ ਸਰਚ ਅਭਿਆਨ ਸ਼ੁਰੂ ਕੀਤੇ ਗਏ, ਜਿਸ ਦੇ ਤਹਿਤ ਹੁਣ ਤੱਕ 45 ਦੇ ਕਰੀਬ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਐਸਐਸਪੀ ਸ਼ਰਮਾ ਨੇ ਪੱਤਰਕਾਰਾਂ ਨੂੰ ਸਵਾਲ ਦੇ ਜਵਾਬ ਦਿੰਦੇ ਹੋਏ ਕਿਹਾ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਫੈਲੀਆਂ ਅਫਵਾਹਾਂ ਤੇ ਵਿਸ਼ਵਾਸ ਨਾ ਕਰੋ। ਅਤੇ ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਸਰ, ਅੱਜ ਚੈਕਿੰਗ ਕੀਤੀ ਗਈ ਹੈ, ਇਸ ਦੇ ਬਾਰੇ ਦੱਸੋ।
ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਆਉਣ ਵਾਲੇ 72 ਘੰਟਿਆਂ ਲਈ ਆਪਰੇਸ਼ਨ ਪ੍ਰਹਾਰ 2 ਚਲਾਇਆ ਜਾ ਰਿਹਾ। ਆਪਰੇਸ਼ਨ ਪ੍ਰਹਾਰ 1 ਵੇਲੇ ਵੀ ਪਟਿਆਲਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਸੀ। 150 ਤੋਂ ਜ਼ਿਆਦਾ ਵਾਂਟਡ ਕ੍ਰਿਮੀਨਲਸ ਤੇ ਗੈਂਗਸਟਰਸ ਤੇ ਉਹਨਾਂ ਦੇ ਐਸੋਸੀਏਟਸ ਜਿਹੜੇ ਆ, ਉਹ ਅਸੀਂ ਆਪਰੇਸ਼ਨ ਪ੍ਰਹਾਰ 1 ਵੇਲੇ ਵੀ ਅਰੈਸਟ ਕੀਤੇ ਸੀ ਤੇ ਆਪਰੇਸ਼ਨ ਪ੍ਰਹਾਰ 2 ਵੇਲੇ ਵੀ wanted criminals, proclaimed offenders, gangsters ਤੇ ਉਹਨਾਂ ਦੇ ਐਸੋਸੀਏਟਸ ਤੇ ਪੂਰੀ ਸਖਤਾਈ ਕੀਤੀ ਜਾਊਗੀ। ਵਿਜ਼ੀਬਲ ਪੁਲਿਸਿੰਗ ਨੂੰ ਪ੍ਰਮੋਟ ਕਰਦੇ ਹੋਏ ਇੰਟਰ ਸਟੇਟ, ਇੰਟਰ ਡਿਸਟ੍ਰਿਕਟ ਨਾਕਾਬੰਦੀ, ਸ਼ਾਮ ਨੂੰ ਸਿਟੀ ਸੀਲਿੰਗ ਤੇ ਦਿਨ ਵੇਲੇ flag marches, confidence building exercises ਵੀ ਕੀਤੀਆਂ ਜਾਣਗੀਆਂ ਤੇ ਗੈਂਗਸਟਰਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਤੇ ਕ੍ਰਿਮੀਨਲਸ ਨੂੰ ਸਖਤ ਸੁਨੇਹਾ ਆ ਕਿ ਕਾਨੂੰਨ ਪੂਰੀ ਸਖਤਾਈ ਨਾਲ ਆਪਣਾ ਕੰਮ ਕਰੂਗਾ ਤੇ ਅਸੀਂ ਜਾਬਤੇ ਅਨੁਸਾਰ ਕਾਰਵਾਈ ਅਮਲ 'ਚ ਲਿਆ ਕੇ ਜਿਹੜੇ ਆ ਵਾਂਟਡ ਕ੍ਰਿਮੀਨਲਸ, ਉਹਨਾਂ ਨੂੰ ਅਰੈਸਟ ਕਰਾਂਗੇ।
ਸਰ, ਕਿੰਨੇ ਘੰਟੇ ਦਾ ਇਹ ਪ੍ਰੋਸੈਸ ਚੱਲੇਗਾ ਤੇ ਕਿੰਨੇ ਪੁਲਿਸ ਅਧਿਕਾਰੀ ਇਹਦੇ ਵਿੱਚ?
ਦੇਖੋ ਜੀ, ਇਹ 72 ਘੰਟੇ ਆਉਣ ਵਾਲੇ, ਮਤਲਬ ਅੱਜ, ਕੱਲ੍ਹ ਤੇ ਪਰਸੋਂ, 3 ਦਿਨ ਇਹ ਪ੍ਰੋਸੈਸ ਲਗਾਤਾਰ ਚੱਲੂਗਾ। ਤੇ ਜੇ ਪਟਿਆਲਾ ਪੁਲਿਸ ਦੀ ਗੱਲ ਕਰੀਏ ਤੇ 1500 ਤੋਂ ਵੱਧ ਮੁਲਾਜ਼ਮ ਜਿਹੜੇ ਆ, ਉਹ ਇਸ ਐਕਸਰਸਾਈਜ਼ ਨੂੰ ਅੰਜਾਮ ਦੇਣਗੇ। ਤੇ ਸਵੇਰੇ 5 ਵਜੇ ਤੋਂ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਤੇ ਹੁਣ ਤੱਕ ਅਸੀਂ ਅਰਾਊਂਡ 45 ਜਿਹੜੇ ਆ ਵਾਂਟਡ ਕ੍ਰਿਮੀਨਲਸ ਨੇ, ਉਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ। ਇੱਥੇ ਤੁਹਾਡੇ ਰਾਹੀਂ ਮੈਂ ਇੱਕ ਅਪੀਲ ਹੋਰ ਕਰਨਾ ਚਾਹਾਂਗਾ ਕਿ ਕਿਸੇ ਪ੍ਰਕਾਰ ਦੀ ਵੀ ਕੋਈ ਫਾਲਸ ਜਿਹੜੀਆਂ ਰਿਊਮਰਸ ਸੋਸ਼ਲ ਮੀਡੀਆ ਤੇ ਚੱਲਦੀਆਂ ਨੇ, ਉਹਨਾਂ ਨੂੰ ਬਿਲਕੁਲ ਸੱਚ ਨਾ ਸਮਝਿਆ ਜਾਵੇ ਤੇ ਫਾਲਸ ਰਿਊਮਰਸ ਨੂੰ ਇੱਕ ਵਾਰੀ ਪੁਲਿਸ ਕੰਟਰੋਲ ਰੂਮ ਤੋਂ ਵੈਰੀਫਾਈ ਜਿਹੜਾ ਆ ਜ਼ਰੂਰ ਕੀਤਾ ਜਾਵੇ।
ਸਰ, ਇੱਕ ਦੇਰ ਰਾਤ ਤੋਂ ਚੈਕਿੰਗ ਚੱਲ ਰਹੀ ਨੇ, ਕਿੱਥੇ ਕਿੱਥੇ ਹੋਈਆਂ ਸੀ, ਥੋੜੇ ਉਹਦੇ ਬਾਰੇ ਵੀ ਜਾਣਕਾਰੀ ਦਿਓ।
ਦੇਖੋ ਜੀ, ਹਰੇਕ ਥਾਣੇ ਨੇ ਆਪਣੀ ਦੋ ਤੋਂ ਤਿੰਨ ਪਾਰਟੀਆਂ ਜਿਹੜੀਆਂ ਨੇ, ਉਹ ਜਿਹੜੇ ਕ੍ਰਿਮੀਨਲ ਹੌਟਸਪੌਟਸ ਨੇ, ਜਿੱਥੇ ਕ੍ਰਿਮੀਨਲਸ ਦੀ ਰਿਹਾਇਸ਼ਾਂ ਨੇ ਜਾਂ ਜਿੱਥੇ ਉਹਨਾਂ ਦੀ ਮੂਵਮੈਂਟ ਨਜ਼ਰ ਆਈ ਹੈ, ਕਿਉਂਕਿ ਅਸੀਂ ਆਪਰੇਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਵੀ ਆਪਣੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਜਿਹੜੀ ਆ ਉਹਨੂੰ ਡਿਵੈਲਪ ਕਰ ਲੈਂਦੇ ਹਾਂ, ਤਾਂ ਕਿ ਵਾਰਦਾਤ ਨੂੰ ਅੰਜਾਮ ਦੇ ਕੇ ਕੋਈ ਵੀ ਕ੍ਰਿਮੀਨਲ ਜਿਹੜਾ ਆ ਉਹ ਬਚ ਨਹੀਂ ਸਕੂਗਾ ਤੇ ਜਾਬਤੇ ਅਨੁਸਾਰ ਸਖਤ ਕਾਰਵਾਈ ਜਿਹੜੀ ਆ ਉਹ ਵਾਂਟਡ ਕ੍ਰਿਮੀਨਲਸ ਦੇ ਖਿਲਾਫ ਕੀਤੀ ਜਾਊ।
ਸਰ, ਜਿਵੇਂ ਵਿਦਿਆਰਥੀਆਂ ਦੇ ਹੋਸਟਲਾਂ ਦੇ ਵਿੱਚ ਨਸ਼ਾ ਸਪਲਾਈ ਹੁੰਦਾ ਹੈ, ਇਸ ਤਰੀਕੇ ਦੀ ਚੀਜ਼ਾਂ ਹੁੰਦੀਆਂ ਨੇ, ਕੀ ਹੋਸਟਲਸ ਨੂੰ ਵੀ ਚੈੱਕ ਕੀਤਾ ਜਾ ਰਿਹਾ, ਪੀਜੀਸ ਨੂੰ ਵੀ ਚੈੱਕ ਕੀਤਾ ਜਾ ਰਿਹਾ?
ਦੇਖੋ, ਇਹ ਵੀ ਅਸੀਂ ਲਗਾਤਾਰ ਕਰਦੇ ਰਹਿੰਦੇ ਹਾਂ। ਜਿਹੜੇ ਵੀ ਪੀਜੀਜ਼ ਬਣੇ ਆ ਜਿੱਥੇ ਬਿਨਾਂ ਵੈਰੀਫਿਕੇਸ਼ਨ ਤੋਂ ਟੈਨੈਂਟਸ ਨੂੰ ਰੱਖਿਆ ਜਾਂਦਾ, ਉਹ ਸਾਰੇ ਪੀਜੀ ਓਨਰਸ ਨੂੰ ਵੀ ਮੇਰੀ ਅਪੀਲ ਆ ਕਿ ਜਦੋਂ ਵੀ ਤੁਸੀਂ ਆਪਣੀ ਕਿਸੇ ਨੂੰ ਰੈਂਟਡ ਅਕੋਮੋਡੇਸ਼ਨ ਦੇਣੀ ਆ ਤੇ ਉਹਦੀ ਪ੍ਰੋਪਰ ਉਹਦੇ ਡਾਕੂਮੈਂਟਸ ਲੈ ਕੇ ਉਹਦੀ ਇਤਲਾਹ ਜਿਹੜੀ ਆ ਲੋਕਲ ਪੁਲਿਸ ਨੂੰ ਦਿੱਤੀ ਜਾਵੇ। ਤੇ ਅਸੀਂ ਆਊਟਸਕਰਟਸ 'ਚ ਜਿਹੜੀਆਂ ਕਲੋਨੀਆਂ ਬਣੀਆਂ ਨੇ ਉਹ ਵੀ ਚੈੱਕ ਕਰਦੇ ਹਾਂ ਤੇ ਹੋਸਟਲਸ ਵੀ ਅਸੀਂ ਲਗਾਤਾਰ ਚੈੱਕ ਕਰਦੇ ਰਹਿੰਦੇ ਹਾਂ।
ਸਰ, ਇੱਕ ਅਸਲਾ ਲਾਇਸੈਂਸ ਨੂੰ ਲੈ ਕੇ ਕਹਿ ਰਹੇ ਸੀਗੇ ਵੀ ਚੈਕਿੰਗ ਕੀਤੀ ਜਾ ਰਹੀ ਹੈ, ਜਿਹਨਾਂ ਨੂੰ ਲਾਇਸੈਂਸ ਇਸ਼ੂ ਹੋਏ ਨੇ, ਉਹਨਾਂ ਕਿੰਨੇ ਪੁਰਾਣੇ ਸਮੇਂ ਦੇ ਵਿੱਚ ਕੈਂਸਲ ਹੋਏ ਨੇ ਤੇ ਕਿੰਨੇ ਹੋਰ ਚੈੱਕ ਜਿਹੜੇ ਕਰ ਰਹੇ ਨੇ?
ਦੇਖੋ, ਬੀਤੇ ਸਮੇਂ 290 ਤੋਂ ਵੱਧ ਪ੍ਰਪੋਜ਼ਲਾਂ ਜਿਹੜੀਆਂ ਨੇ, ਜਿਨ੍ਹਾਂ ਦਾ ਅਸਲਾ ਬਣਿਆ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਕਿਸੇ ਵਾਰਦਾਤ 'ਚ ਸ਼ਾਮਿਲ ਹੋਏ ਆ, ਉਹਦੇ ਸਾਡੇ ਪ੍ਰਪੋਜ਼ਲ ਤਿਆਰ ਹੋ ਰਹੇ ਆ ਤੇ ਮੈਨੂੰ ਉਮੀਦ ਆ ਚੰਦ ਦਿਨਾਂ 'ਚ ਹੀ ਅਸੀਂ 300 ਤੋਂ ਜ਼ਿਆਦਾ ਜਿਹੜੇ ਆ ਅਸਲਾ ਲਾਇਸੈਂਸ ਸਸਪੈਂਡ ਕਰਾਵਾਂਗੇ।
Thank you sir.